ਅਸੀਂ ਬੁਰਜ ਟਹਿਲਦਾਸ ਬੰਨ੍ਹ ਤੇ ਖੜ੍ਹੇ ਆ। ਮੇਰੇ ਨਾਲ ਬੁਰਜ ਟਹਿਲਦਾਸ ਦੇ ਸਰਪੰਚ ਦੂਜੇ ਹਿਤੇਸ਼ ਬੇਗੋਵਾਲ ਦੇ ਸਰਪੰਚ ਸਾਹਿਬ ਖੜ੍ਹੇ ਆ। ਜਨਤਾ ਦੇ ਸਹਿਯੋਗ ਦੇ ਨਾਲ ਇਹ ਬੰਨ੍ਹ ਦਾ ਬਚਾਅ ਹੋ ਰਿਹਾ। ਪ੍ਰਸ਼ਾਸਨ ਵੀ ਪੂਰੀ ਮੁਸਤੈਦੀ ਨਾਲ ਲੱਗਾ ਆ, ਉਸ ਤੋਂ ਬਾਅਦ ਮਿਲਟਰੀ ਵੀ ਆ ਗਈ ਆ ਔਰ ਜਿਸ ਤਰ੍ਹਾਂ ਪਬਲਿਕ ਸਹਿਯੋਗ ਕਰ ਰਹੀ ਆ, ਮੈਨੂੰ ਪੂਰੀ ਉਮੀਦ ਹੈ ਕਿ ਇਹ ਵੀ ਬੰਨ੍ਹ ਬਚ ਜਾਊਗਾ, ਜਿੱਦਾਂ ਬਾਕੀ ਧੈਂਕੜਪੁਰ, ਤਲਵੰਡੀ ਸਿੱਧੂ, ਮਿਰਜ਼ਾਪੁਰ, ਤਾਜੋਵਾਲ ਬੰਨ੍ਹ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਪ੍ਰਸ਼ਾਸਨ ਨਾਲ ਰਲ ਕੇ ਜਿਹੜਾ ਕੰਮ ਕੀਤਾ, ਇੱਥੇ ਵੀ ਇੱਦਾਂ ਹੀ ਪਬਲਿਕ ਦਾ ਹੀ ਸਹਿਯੋਗ ਆ ਜੀ। ਸਾਰਾ ਕੰਮ ਜ਼ਿਆਦਾ ਪਬਲਿਕ ਕਰ ਰਹੀ ਆ। ਮੈਂ ਧੰਨਵਾਦੀ ਆ ਇਹਨਾਂ ਦੇ ਪਿੰਡ ਵਾਸੀਆਂ ਦੇ, ਇਲਾਕਾ ਵਾਸੀਆਂ ਦੇ, ਜਿਨ੍ਹਾਂ ਨੇ ਆਪਣੀ ਡਿਊਟੀ ਸਮਝਦੇ ਹੋਏ ਸਾਰਾ ਆਪਣਾ ਬਚਾਅ ਕੀਤਾ।
ਪ੍ਰਧਾਨ ਜੀ, ਮੌਕੇ ਤੇ ਦੇਖ ਰਹੇ ਆ ਵੀ ਕਾਫੀ ਆਲੇ ਦੁਆਲੇ ਤੋਂ ਕਲੱਬ ਵਗੈਰਾ ਕੋਈ ਯੂਥ ਆਏ ਆ ਰਹੇ ਆ, ਬਹੁਤ ਉਹਨਾਂ ਦੀ ਸੇਵਾ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਜਜ਼ਬਾ ਆ ਉਹਨਾਂ ਦੇ ਵਿੱਚ, ਜਿਹੜੇ ਬਿਨਾਂ ਕਿਸੇ ਲਾਲਚ ਦੇ ਆਪਣੀ ਜਾਨਾਂ ਤੇ ਖੇਲ ਕੇ ਕੰਮ ਕਰ ਰਹੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਸਾਹਿਬ, ਪਹਿਲੇ ਦਿਨ ਤੋਂ ਜਿੱਥੇ ਨੌਜਵਾਨਾਂ ਨੇ ਵੱਡੀ ਸੇਵਾ ਨਿਭਾਈ ਹੈ, ਉੱਥੇ ਬੀਬੀਆਂ ਨੇ ਲੰਗਰ ਬਣਾ ਕੇ ਵੀ ਇਸ ਬੰਨ੍ਹ ਨੂੰ ਬਚਾਉਣ ਦੇ ਲਈ ਵੱਡਾ ਸਹਿਯੋਗ ਦਿੱਤਾ। ਬੀਬੀਆਂ ਮਾਤਾਵਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਉਹਨਾਂ ਮਾਵਾਂ ਨੂੰ ਸਲੂਟ ਮਾਰਦਾ ਔਰ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਚੜ੍ਹਦੀ ਕਲਾ 'ਚ ਰਹਿਣ, ਜਿਨ੍ਹਾਂ ਨੇ ਇਸ ਔਖ ਦੀ ਘੜੀ ਦੇ ਵਿੱਚ, ਕਿਉਂਕਿ ਨਵਾਂ ਸ਼ਹਿਰ ਹਲਕੇ ਦੇ ਵਿੱਚ 4-5 ਪੁਆਇੰਟ ਬਣ ਗਏ ਸੀ, ਜਿਹੜੇ ਇਕੱਲੇ ਨਵਾਂ ਸ਼ਹਿਰ ਹਲਕੇ 'ਚ ਬਣੇ, ਬੰਗਿਆਂ ਬਲਾਚੌਰ ਤੋਂ ਲਹਿਦਾ, ਬੜੀ ਮੁਸ਼ਕਲ ਸੀ, ਲੇਕਿਨ ਫਿਰ ਵੀ ਪਬਲਿਕ ਦੇ ਸਹਿਯੋਗ ਦੇ ਨਾਲ ਔਰ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਪਾਂ ਅੱਜ ਕਾਮਯਾਬ ਹੋਣ ਜਾ ਰਹੇ ਹਾਂ। ਪ੍ਰਮਾਤਮਾ ਕਰੇ ਬਈ ਇਹ ਸਾਰੇ ਕਾਮਯਾਬ ਹੋਣ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।